ਮਜ਼ਦੂਰ ਪੱਖੀ ਤੇ ਮੁਲਾਜ਼ਮ ਪੱਖੀ ਨਹੀਂ ਹੁੰਦੇ। ਤੇ ਜਦੋਂ ਵੀ ਸੰਘਰਸ਼ ਲੋਕ ਕਰਦੇ ਆ, ਉਦੋਂ ਕੁਛ ਨਾ ਕੁਛ ਪ੍ਰਾਪਤ ਕਰ ਲੈਂਦੇ, ਜਿਵੇਂ ਦਿੱਲੀ ਅੰਦੋਲਨ ਵੇਲੇ ਦੀ ਗੱਲ ਆ। ਤੇ ਉਦੋਂ ਵੀ ਤੇਰਾਂ ਮਹੀਨੇ ਬਹਿ ਕੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਤੇ ਨੌਜਵਾਨਾਂ ਦੀਆਂ ਸ਼ਹੀਦੀਆਂ ਹੋਈਆਂ। ਫੇਰ ਜਿਹੜੀ ਗੁੰਗੀ ਬੋਲੀ ਸਰਕਾਰ ਮੋਦੀ ਜਿਹੜੀ ਕਹਿੰਦੇ ਆ, ਇਹ ਅੱਜ ਜਸ਼ਨ ਮਨਾ ਰਹੇ ਆ, ਨਿੱਘੀ ਆਜ਼ਾਦੀ ਆ। ਜੇ ਆਜ਼ਾਦੀ ਹੋਵੇ ਤਾਂ ਸਾਨੂੰ ਜਿਹੜੇ ਸਾਨੂੰ ਸੜਕਾਂ ਤੇ ਕਿਉਂ ਰੋਲਿਆ ਜਾਵੇ? ਜੇ ਸਾਡੇ ਨਾਲ ਜਾਇਜ਼ ਮੰਗਾਂ, ਇੱਕ ਖੇਤੀ ਨਾ ਰਹੀ, ਕੰਨ ਕੇ ਮੁਨਾਫੇ ਵਾਲਾ ਜਿਹੜਾ ਜਿਹਦੇ ਤੋਂ ਸਾਰਿਆਂ ਦਾ ਕਿਸਾਨ, ਇੱਕ ਕਿਸਾਨ ਤੇ ਮਜ਼ਦੂਰ ਢਿੱਡ ਭਰਦਾ, ਅੰਨਦਾਤਾ ਕਹਿ ਦਿੰਦੇ ਆ, ਤੇ ਦੂਜੇ ਪਾਸੇ ਸੜਕਾਂ ਦੇ ਘੜੀਸ ਘੜੀਸ ਕੇ ਨਿੱਕੇ ਕੁੱਟਦੇ ਆ। ਜੇ ਸਾਡੀਆਂ ਨੌਜਵਾਨ ਨਿੱਕੀਆਂ ਹੱਕ ਮੰਗਦੇ ਆ ਤਾਂ ਉਦੋਂ ਵੀ ਉਹਨਾਂ ਨੂੰ ਕੁੱਟਿਆ ਜਾਂਦਾ। ਜੇ ਸਾਡੀਆਂ ਧੀਆਂ ਪੜ੍ਹ ਲਿਖ ਕੇ ਹੱਕ ਮੰਗਦੀਆਂ, ਉਹਨਾਂ ਨੂੰ ਜੂੰਡਾਂ ਤੋਂ ਫੜ ਫੜ ਕੇ ਘੜੀਸਿਆ ਜਾਂਦਾ। ਤੇ ਜਦੋਂ ਵੀ ਨਿੱਕੇ ਲੋਕ ਆ ਨਿੱਕੇ ਬੋਲਦੇ ਆ, ਉਦੋਂ ਇਕੱਠੇ ਹੁੰਦੇ ਆ ਤਾਂ ਉਦੋਂ ਕੁਛ ਨਾ ਕੁਛ ਮਿਲ ਜਾਂਦਾ। ਆਈ ਜਿਹੜਾ
ਮਿਲਣ ਦੀ ਗੱਲ ਕੀਤੀ ਆ, ਮੰਗਾਂ ਤਾਂ ਉਹ ਵੀ ਨੇ, ਕੇਂਦਰ ਕਹਿ ਰਿਹਾ ਵੀ ਐਮਐਸਪੀ ਹੈ, ਪਰ ਦੂਜੇ ਪਾਸੇ ਤੁਸੀਂ ਐਮਐਸਪੀ ਵਾਸਤੇ ਸੰਘਰਸ਼ ਕਰ ਰਹੇ ਹੋ। ਕਿਹੜੀਆਂ ਮੰਗਾਂ ਨੇ ਜਿਹੜੀਆਂ ਵੱਲ ਧਿਆਨ
ਇਹ ਜੀ ਜਿਹੜੇ ਖੇਤੀ ਦੇ ਕਾਨੂੰਨ ਆ, ਪਹਿਲਾਂ ਸੈਂਟਰ ਸਰਕਾਰ ਲੈ ਕੇ ਆਈ ਸੀ, ਉਦੋਂ ਜਦੋਂ ਤੇਰਾਂ ਮਹੀਨੇ ਬਹਿ ਕੇ ਵਾਪਸ ਕਰਾਏ ਆ ਤਾਂ ਉਦੋਂ ਉਹਨਾਂ ਨੇ ਮੰਗੀਆਂ ਮੰਨੀਆਂ ਸੀ ਮੰਗਾਂ ਸੈਂਟਰ ਸਰਕਾਰ ਨੇ, ਜਿਹੜੀਆਂ ਰਹਿੰਦੀਆਂ ਮੰਗਾਂ ਅਸੀਂ ਉਹ ਮੰਨਾਂਗੇ। ਕੇਰਾਂ ਹੀ ਤੁਸੀਂ ਧਰਨਾ ਚੱਕ ਲਓ, ਤਾਂ ਧਰਨਾ ਚੱਕ ਲਿਆ। ਤਾਂ ਉਦੋਂ ਉਦੋਂ ਬਾਅਦ ਮੰਨਣੀਆਂ ਤਾਂ ਕਿਸੇ ਸੈਂਟਰ ਦੇ ਮੰਤਰੀ ਬਿਆਨ ਦੇਣ ਲੱਗ ਗਏ। ਜੇ ਆਂਦੇ ਅਸੀਂ ਇੱਕ ਕਦਮ ਮਗਰ ਹਟੇ ਆ ਤਾਂ ਦੋ ਕਦਮ ਗਾਂਹ ਹਟਾਂਗੇ। ਉਹੀ ਦੋ ਕਦਮ ਗਾਂਹ ਸੈਂਟਰੋਂ ਜਿਹੜੀ ਮੋਦੀ ਸਰਕਾਰ ਆ ਨਿੱਕੀ ਤੇ ਸਰਕਾਰ ਦੂਜੀ ਪੰਜਾਬ ਸਰਕਾਰ ਆ, ਉਹ ਗਾਂਹ ਵਧਣ ਨੂੰ ਤੁਰੀ ਹੋਈ ਆ। ਇੱਕ ਇਕੱਲੀ ਜਿਹੜੀ ਕਾਨੂੰਨਾਂ ਦੀ ਜਿਲਦ ਬਦਲੀ ਆ ਤੇ ਕਿਤਾਬ ਵਿੱਚੋਂ ਉਹੀ ਆ। ਜੇ ਸਾਡੀ ਖੇਤੀ ਨਾ ਸਾਡੇ ਕੋਲ ਰਹੀ, ਇਹ ਕਾਨੂੰਨ ਲਾਗੂ ਹੁੰਦੇ ਆ, ਜਿਹੜੇ ਕਾਰਪੋਰੇਟ ਘਰਾਣਿਆਂ ਕੋਲੇ ਜਾਂਦਾ ਸਾਰਾ ਕੁਝ, ਤਾਂ ਫੇਰ ਭਰਾਵੋ ਨਾ ਕਿਰਤਕਾਂ ਕੋਲੇ ਰਹਿਣਾ ਤੇ ਨਾ ਕਿਸਾਨਾਂ ਕੋਲੇ ਰਹਿਣਾ ਤੇ ਨਾ ਜਿਹੜਾ ਵਪਾਰੀ ਵਰਗ ਆ, ਆੜ੍ਹਤੀਏ, ਮੁਲਾਜ਼ਮਾਂ, ਮੰਡੀ ਬੋਰਡ ਚੋਂ ਜਿਹੜਾ ਵਿਕਾਸ ਹੁੰਦਾ ਸਾਡਾ ਸੜਕਾਂ ਦਾ, ਕੁਛ ਨਹੀਂ ਰਹਿਣਾ। ਤਾਂ ਕਰਕੇ ਅਸੀਂ ਇਹ ਜਿਹੜਾ ਰੋਸ ਮਾਰਚ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਟਰੈਕਟਰ ਮਾਰਚ ਵੱਖ-ਵੱਖ ਢੰਗ ਨਾਲ ਵੱਖ-ਵੱਖ ਤਹਿਸੀਲਾਂ 'ਚ, ਬਲਾਕਾਂ 'ਚ, ਜ਼ਿਲ੍ਹਿਆਂ 'ਚ ਟਰੈਕਟਰ ਮਾਰਚ ਕਰ ਰਹੇ।
ਇਹ ਕਿਸਾਨ ਆਗੂ ਨੇ ਜਿਨ੍ਹਾਂ ਵੱਲੋਂ ਉਹ ਗੱਲਾਂ ਰੱਖੀਆਂ ਗਈਆਂ, ਉਹ ਕੇਂਦਰ ਸਰਕਾਰ ਵੱਲੋਂ ਮੰਨੀਆਂ ਨਹੀਂ ਗਈਆਂ ਤੇ ਉਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਜ ਦੇਸ਼ ਭਰ ਦੇ ਵਿੱਚ
ਝੁੰਬਾ ਜੀ, ਇਹ ਮਜ਼ਦੂਰਾਂ ਨਾਲ ਕੀ ਸੰਬੰਧ ਹੈ ਜੀ ਅੱਜ ਦੀ?
ਮਜ਼ਦੂਰਾਂ ਨਾਲ ਜਦੋਂ ਵੀ ਮੋਰਚਾ ਲੱਗਿਆਗਾ, ਸਾਡੇ ਮਜ਼ਦੂਰ ਜਦੋਂ ਦਿੱਲੀ ਮੋਰਚਾ ਲੱਗਿਆ, ਮਜ਼ਦੂਰਾਂ ਨੇ ਸਾਡਾ ਵੱਧ ਤੋਂ ਵੱਧ ਜਥੇਬੰਦੀਆਂ ਨੇ ਤੇ ਰੇਹੜੀ ਫੜੀ ਵਾਲਿਆਂ ਤੋਂ ਲੈ ਕੇ ਰਿਕਸ਼ੇ ਵਾਲਿਆਂ ਤੋਂ ਲੈ ਕੇ ਜੁੱਤੀਆਂ ਵਾਲਿਆਂ ਤੋਂ ਲੈ ਕੇ ਸਾਡੇ ਮੋਰਚੇ ਦੀ ਸਪੋਰਟ ਕੀਤੀ। ਤੇ ਮਜ਼ਦੂਰਾਂ ਦੀਆਂ ਮੰਗਾਂ ਵੀ ਤਾਂ ਕਰਕੇ ਅਸੀਂ ਕਹਿੰਦੇ ਆ, ਜੇ ਮੰਡੀ ਬੋਰਡ ਰਹੂਗਾ ਉਹ ਚ ਮਜ਼ਦੂਰਾਂ ਨੂੰ ਕੰਮ ਮਿਲਦਾ। ਪਹਿਲਾਂ ਟਰਾਲੀ ਲਾਉਣ ਦਾ ਕੰਮ ਮਿਲਦਾ, ਫਿਰ ਝਾਰਾ ਚਰਾਈ ਦਾ, ਫਿਰ ਜਿਹੜਾ ਲੋਡਿੰਗ ਦਾ ਕੰਮ ਆ ਉਹ ਵੀ ਮਜ਼ਦੂਰ ਹੀ ਕਰਦੇ ਆ, ਨਾਲ ਟਰੱਕ ਡਰਾਈਵਰ। ਤੇ ਜੇ ਸਰਕਾਰੀ ਖਰੀਦ ਰਹੂਗੀ ਤਾਂ ਫਿਰ ਉਹ ਮਜ਼ਦੂਰਾਂ ਨੂੰ ਅਨਾਜ ਆ ਜਿਹੜਾ ਸਸਤਾ, ਉਹ ਮਿਲਦਾ ਰਹੂਗਾ। ਜੇ ਸਰਕਾਰੀ ਖਰੀਦ ਨਾ ਰਹੀ, ਉਹ ਮਜ਼ਦੂਰਾਂ ਨੂੰ ਜਿਹੜਾ ਸਸਤਾ ਰਾਸ਼ਨ ਆ ਉਹ ਨਹੀਂ ਮਿਲਣਾ। ਇੱਕ ਤੇ- ਮਿਸਾਲ ਦੇ ਦਿੰਨੇ ਆ, ਜੇ ਕਿਸਾਨ ਦੇ ਘਰੇ ਡਰਮ 'ਚ ਕਣਕ ਪਈ ਆ, ਉਹ ਮਜ਼ਦੂਰ ਨੂੰ ਵੀ ਦੇ ਦੂਗਾ, ਗੁਰਦੁਆਰੇ ਨੂੰ ਵੀ ਦੇ ਦੂਗਾ, ਤੇ ਜੇ ਮ- ਕਿਸਾਨ ਦੇ ਘਰੇ ਹੀ ਥੈਲੀ 'ਚ ਲੈ ਕੇ ਆਉਂਦਾ, ਉਹ ਕਿੱਥੋਂ ਮਜ਼ਦੂਰ ਨੂੰ ਦੇ ਦੂਗਾ? ਤਾਂ ਕਰਕੇ ਜੇ ਸਰਕਾਰ ਖਰੀਦ ਕਰੂਗੀ, ਮਜ਼ਦੂਰਾਂ ਨੂੰ ਜਾਂ ਜਿਹੜੇ ਕਿਸਾਨ ਆ ਬੇਜ਼ਮੀਨੇ ਹੋ ਗਏ, ਉਹਨਾਂ ਨੂੰ ਮਿਲੂਗੀ ਕਿ ਰਾਸ਼ਨ, ਨਹੀਂ ਨਹੀਂ ਮਿਲਣਾ।
ਆਓ ਜੀ ਭਾਈ, ਆਈ ਉੱਥੇ ਆ ਟਰੈਕਟਰਾਂ ਦੇ ਬੰਦੇ ਬਾਬਾ।